ਸਭ ਤੋਂ ਵੱਧ ਧੰਨਵਾਦ ਆ ਅ, ਸਾਡੀ ਬੱਚੀ ਜਿਹੜੀ ਜਸਮੀਤ kaur ਬੈਂਸ, ਜਿਨ੍ਹਾਂ ਨੇ ਬੜੀ ਹਿੰਮਤ ਕੀਤੀ ਅਤੇ ਸੈਨੇਟ ਵੱਲੋਂ ਜਿਹੜਾ ਪੇਸ਼ ਹੋਇਆ ਤੇ
ਤੁਸੀਂ ਹੋਕਾ ਦਿੱਤਾ Punjabi Radio U S A ਤੋਂ, ਲੋਕਾਂ ਨੇ ਸਵੀਕਾਰ ਕੀਤਾ, ਲੋਕਾਂ ਨੂੰ ਪਤਾ ਲੱਗਿਆ ਕਿ ਇਹ ਬਿੱਲ ਬਹੁਤ ਜ਼ਰੂਰੀ ਆ। ਨਹੀਂ ਤਾਂ ਅਸੀਂ ਕਈ ਵਾਰੀ ਵਾਂਝੇ ਰਹਿ ਜਾਂਦੇ ਇਦਾਂ ਦੀ ਇਨਫੋਰਮੇਸ਼ਨ ਦੇ।
ਇਹੋ ਜਿਹੇ ਬਿੱਲ ਆਉਂਦੇ ਰਹਿਣੇ ਚਾਹੀਦੇ ਆ ਕੌਮ ਦੇ ਚੜ੍ਹਦੀ ਕਲਾ ਵਾਸਤੇ। ਸਾਨੂੰ ਹਿੰਦੁਸਤਾਨ ਤੋਂ ਲੁਕਣ ਦੀ ਡਰਨ ਦੀ ਲੋੜ ਕੋਈ ਨਹੀਂ। ਅਸੀਂ ਸਿੱਖਾਂ ਦੇ ਘਰ ਜੰਮੇ ਆ। ਜਦੋਂ ਸਿੱਖਾਂ ਦੇ ਘਰ ਜੰਮੇ ਹੀ ਪਏ ਤੇ ਸਿੱਖ ਨੂੰ ਸਦਾ ਹਿੰਮਤ ਆ। ਇਸ ਕਰਕੇ ਚੜ੍ਹਦੀ ਕਲਾ ਚ ਰਹੋ। ਜਿਹੜੇ ਵੀ ਬਿੱਲ ਆਉਂਦੇ ਆ, ਵੱਧ ਚੜ੍ਹ ਕੇ ਸਾਰੇ ਇਕੱਠੇ ਹੋ ਕੇ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ ਆਪਾਂ California ਦੇ ਅਸੈਂਬਲੀ ਦੇ ਨਾਲ ਜਿਹੜੀ ਬਿਲਡਿੰਗ ਆ, ਜਿੱਥੇ ਅੱਜ ਸੈਨੇਟ ਦੀ ਪਬਲਿਕ ਕਮੇਟੀ ਦੀ ਹੀਅਰਿੰਗ ਸੀ, ਜਿੱਥੇ ਬਿੱਲ S B five oh nine ਉਸ ਦੇ ਉੱਤੇ ਵੋਟ ਹੋਈ ਆ। ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਇਹ ਜਿਹੜਾ ਬਿੱਲ ਪਾਸ ਹੋਇਆ ਆ ਤੇ ਸਭ ਤੋਂ ਜ਼ਿਆਦਾ ਖੁਸ਼ੀ ਦੀ ਗੱਲ ਆ, ਦੂਰੋਂ ਨੇੜਿਓਂ ਜਿਹੜੀ ਸਿੱਖ ਸੰਗਤ ਆ ਉਹ ਪੈਂਡਾ ਤੈਅ ਕਰਕੇ ਇਸ ਹੀਅਰਿੰਗ ਦੇ ਵਿੱਚ ਆਈ ਤੇ ਉਹ ਵੀ ਸਾਰੇ ਜਾਣੇ ਬੜੇ ਹੈਰਾਨ ਹੋ ਗਏ ਵੀ ਇੰਨੀ ਜਿਹੜੇ ਲੋਕ ਆ ਉਹ ਕਿੱਦਾਂ ਆਏ। ਲਾਈਨ ਹੀ ਜਿਹੜੀ ਆ ਉਹ ਖਤਮ ਨਹੀਂ ਸੀ ਹੋ ਰਹੀ ਜਦ ਇਸ ਬਿੱਲ ਦੇ ਹਮਾਇਤ ਦੇ ਲਈ ਹਾਂ ਦੇ ਵਿੱਚ ਵੋਟ ਪੈ ਰਹੀ ਸੀ। ਸੋ ਸਾਰੀ ਸਿੱਖ ਕਮਿਊਨਿਟੀ ਖੁਸ਼ੀ ਦੀ ਅ, ਵਧਾਈ ਦੀ ਪਾਤਰ ਆ ਵੀ ਇਹਨਾਂ ਨੇ ਮਿਲ ਜੁਲ ਕੇ ਹੰਭਲਾ ਮਾਰ ਕੇ ਇਸ ਬਿੱਲ ਨੂੰ ਇਸ ਕਮੇਟੀ ਚੋਂ ਅੱਗੇ ਲੈ ਕੇ ਗਏ ਆ। ਹੁਣ ਅਗਲੀਆਂ ਕਮੇਟੀਆਂ ਦੇ ਵਿੱਚ ਜਾਵੇਗਾ। ਅਸੀਂ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਬਿੱਲ ਪੇਸ਼ ਕੀਤਾ ਗਿਆ ਆ, ਇਹ ਇਵੈਂਚੁਅਲੀ ਕਾਨੂੰਨ ਜਿਹੜਾ ਉਹ ਬਣੇ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਮੁੱਦਾ ਆ ਉਸ ਦੇ ਉੱਤੇ ਠੱਲ ਜਿਹੜੀ ਪਵੇ। ਆਪਣੇ ਨਾਲ ਇਸ ਟਾਈਮ ਡਾਕਟਰ ਪ੍ਰਿਤਪਾਲ ਸਿੰਘ ਉਹ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ
ਸੋ ਕਿੱਦਾਂ ਮਹਿਸੂਸ ਹੋ ਰਿਹਾ ਅੱਜ ਦੇ ਇਸ ਬਿੱਲ ਦੇ ਪਾਸ ਹੋਣ?
ਜੀ, ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਧਾਈ ਹੋਵੇ। ਸਭ ਤੋਂ ਵੱਧ ਧੰਨਵਾਦ ਆ ਅ, ਸਾਡੀ ਬੱਚੀ ਜਿਹੜੀ ਜਸਮੀਤ kaur ਬੈਂਸ, ਜਿਨ੍ਹਾਂ ਨੇ ਬੜੀ ਹਿੰਮਤ ਕੀਤੀ ਅਤੇ ਸੈਨੇਟ ਵੱਲੋਂ ਜਿਹੜਾ ਪੇਸ਼ ਹੋਇਆ ਤੇ ਵਿਸ਼ੇਸ਼ ਤੌਰ ਤੇ Punjabi Radio U S A ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬਾਕੀ ਵੀ ਮੀਡੀਆ ਗਰੁੱਪ ਜਿੰਨਾ ਇੱਥੇ ਆਇਆ ਹੋਇਆ ਸੀ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ। ਗੁਰਦੁਆਰਾ ਸਾਹਿਬ ਫਰੀਮਾਉਂਟ, ਗੁਰਦੁਆਰਾ ਸਾਹਿਬ ਮਿਲਪੀਟਸ ਅਤੇ ਗੁਰਦੁਆਰਾ ਸਾਹਿਬ ਸੈਂਟਾ ਕਲਾਰਾ ਤੋਂ ਤੇ ਬਾਕੀ ਜਿੰਨੇ ਇਸ ਏਰੀਏ ਦੇ ਗੁਰਦੁਆਰੇ ਸਾਰਿਆਂ ਚੋਂ ਜਿਹੜੀ ਸੰਗਤ ਆ ਤਾਂ ਅ, ਕੰਮ ਵਾਲੇ ਦਿਨ ਆਪਣਾ ਟਾਈਮ ਛੱਡ ਕੇ ਆਏ ਆ। ਇਹ ਅਜੇ ਸ਼ੁਰੂਆਤ ਆ, ਇਹ ਤੋਂ ਅਗਲੀਆਂ ਹੋਰ ਵੀ ਅਜੇ ਸਿਟਿੰਗਸ ਹੋਣਗੀਆਂ, ਹੀਅਰਿੰਗਸ ਹੋਣਗੀਆਂ ਤੇ ਅਸੀਂ ਜਿਹੜਾ ਕਿ ਕਮਿਊਨਿਟੀ ਦੇ ਉੱਪਰ ਹਿੰਦੁਸਤਾਨ ਦੀ ਸਰਕਾਰ ਦੇ ਵੱਲੋਂ ਇੱਕ ਬੜਾ ਭਾਰਾ ਦਬਾਅ ਪਾਇਆ ਹੋਇਆ, ਅਸੀਂ ਉਸ ਦਾ ਮੁਕਾਬਲਾ ਬੜੇ ਖਿੜੇ ਮੱਥੇ ਤੇ ਜ਼ੋਰ ਸ਼ੋਰ ਨਾਲ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜਾ ਬਿੱਲ ਆ ਇਹ ਪਾਸ ਹੋ ਜਾਏ ਤਾਂ ਜੋ ਜਿਹੜੇ ਅ, ਜਿਹੜਾ ਜਿਹੜੇ ਲੋਕ ਆ, ਜਿਹੜੇ ਕੰਮ ਕਰਦੇ ਉਹਨਾਂ ਨੂੰ ਨੱਥ ਪਾਈ ਜਾ ਸਕੇ।
ਹੂੰ ਜੀ
ਸੋ ਮੈਂ ਇੱਕ ਵਾਰੀ ਫੇਰ ਸਭ ਸੰਗਤ ਦਾ ਤੇ ਗੁਰਦੁਆਰਾ ਸਾਹਿਬ ਫਰੀਮਾਉਂਟ ਦਾ, ਭਾਈ ਜਸਦੇਵ ਸਿੰਘ, ਕਸ਼ਮੀਰ ਸਿੰਘ ਸ਼ਾਹੀ, ਜਿਹੜੇ ਕਿ ਪਿਛਲੇ ਲਗਭਗ ਇੱਕ ਮਹੀਨੇ ਤੋਂ ਇਸ ਕੰਮ 'ਚ ਲੱਗੇ ਹੋਏ ਨੇ, ਇਹਨਾਂ ਸਾਰਿਆਂ ਦਾ ਹੀ ਤੁਹਾਡੇ ਸਮੇਤ ਬਹੁਤ ਬਹੁਤ ਧੰਨਵਾਦ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਸ਼ਮੀਰ ਸਿੰਘ ਸ਼ਾਹੀ ਜੀ, ਅ, ਸੋ ਆਪਾਂ ਨੂੰ ਜਦੋਂ ਪਤਾ ਲੱਗਾ ਵੀ ਇਸ ਬਿੱਲ ਦੀ ਆਪੋਜੀਸ਼ਨ ਬਹੁਤ ਸੀ, Punjabi Radio U S A ਤੇ ਆਪਾਂ ਹੋਕਾ ਦਿੱਤਾ, ਤੁਸੀਂ ਸਾਰੀ ਸੰਗਤ ਇੱਥੇ ਪਹੁੰਚੀ, ਸਾਰਿਆਂ ਨੇ ਹੰਭਲਾ ਮਾਰਿਆ, ਸਾਰਿਆਂ ਨੂੰ ਇਕੱਠੇ ਕਰਕੇ ਲੈ ਕੇ ਆਉਣਾ, ਇਹ ਇੱਕ ਵਕਾਰ ਦੀ ਗੱਲ ਬਣ ਗਈ ਸੀ ਵੀ ਕਿਉਂਕਿ ਪਿਛਲੀ ਵਾਰੀ ਇਸੇ ਤਰੀਕੇ ਦੇ ਨਾਲ ਉਹਨਾਂ ਨੇ ਤਾਰਪੀਡੋ ਕਰਤਾ ਸੀ ਇਹ ਬਿੱਲ।
ਹਾਂਜੀ, ਜਦੋਂ ਜਦੋਂ ਵੀ ਰੈਜ਼ਿਸਟੈਂਸ ਵਧੀ ਆ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਿੱਖ ਕੌਮ ਨੇ ਹਮੇਸ਼ਾ ਸਿਰ ਉੱਚਾ ਚੱਕਿਆ ਹੈ। ਤੇ ਇਹ ਵੀ ਜਿਹੜੀ ਸਾਡੀ ਹਿੰਦੁਸਤਾਨ ਦੇ ਵਿੱਚ ਜਿਵੇਂ ਦਬਾਇਆ ਜਾ ਰਿਹਾ ਸੀਗਾ, ਇਹੋ ਜਿਹੇ ਫ੍ਰੀ ਕੰਟਰੀਆਂ 'ਚ ਵੀ ਆ ਕੇ ਅਸੀਂ ਸਿਰ ਉੱਚਾ ਕਰਕੇ ਜੀਣਾ ਮੰਗਦੇ ਆ, ਤੇ ਉਹਦੇ ਲਈ ਇਹ ਬਿੱਲ ਜਿਹੜਾ ਆ ਉਹ ਬਹੁਤ ਹੀ ਲਾਭਦਾਇਕ ਤੇ ਉਹਦੇ ਨਿਸ਼ਾਨੇ ਤੇ ਆ ਕਿ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੇ। ਇੱਕੋ ਹੀ ਆਵਾਜ਼ ਤੇ ਕੱਲ ਛੱਬੀ ਗੁਰਦੁਆਰਿਆਂ ਤੇ ਆਰਗੇਨਾਈਜੇਸ਼ਨਾਂ ਨੇ ਜਿਹੜਾ ਆ ਆਪਣਾ ਸਪੋਰਟ ਲੈਟਰ ਦਿੱਤਾ। ਅਸੀਂ ਸਾਰੇ ਗੁਰਦੁਆਰਾ ਸਾਹਿਬਾਨ ਤੇ ਸਾਰੀਆਂ ਸਿੱਖ ਜਥੇਬੰਦੀਆਂ ਜਿਹੜੀਆਂ ਬਿਨਾਂ ਕਿਸੇ ਭੇਦਭਾਵ ਤੋਂ ਸਾਰੀਆਂ ਇਕੱਠੀਆਂ ਹੋ ਕੇ ਇਹਦੇ ਵਿੱਚ ਹੈਲਪ ਕੀਤੀ ਆ। ਤੁਸੀਂ ਹੋਕਾ ਦਿੱਤਾ Punjabi Radio U S A ਤੋਂ, ਲੋਕਾਂ ਨੇ ਸਵੀਕਾਰ ਕੀਤਾ, ਲੋਕਾਂ ਨੂੰ ਪਤਾ ਲੱਗਿਆ ਕਿ ਇਹ ਬਿੱਲ ਬਹੁਤ ਜ਼ਰੂਰੀ ਆ, ਨਹੀਂ ਤਾਂ ਅਸੀਂ ਕਈ ਵਾਰੀ ਵਾਂਝੇ ਰਹਿ ਜਾਂਦੇ ਇਦਾਂ ਦੀ ਇਨਫੋਰਮੇਸ਼ਨ ਦੇ। ਪਲੀਜ਼ ਤੁਸੀਂ ਆਪਣਾ ਕੰਮ ਇਹ ਹੋਰ ਵੀ ਚੜ੍ਹਦੀ ਕਲਾ ਨਾਲ ਕਰੋ, ਇਹ ਸਾਡੀ ਅਰਦਾਸ ਆ। ਤੇ ਸਾਰੇ ਗੁਰਦੁਆਰਾ ਸਾਹਿਬ ਜਿੰਨੀਆਂ ਆਰਗੇਨਾਈਜੇਸ਼ਨਾਂ ਆਈਆਂ, ਸਾਰੇ ਸਾਡੇ ਫਰੀਮੌਂਟ ਗੁਰਦੁਆਰਾ ਸਾਹਿਬ ਤੋਂ ਸੁਪਰੀਮ ਕੌਂਸਲ ਦੇ ਮੈਂਬਰ ਜਾਂ ਹੋਰ ਜਿੰਨੀਆਂ ਵੀ ਕਮੇਟੀਆਂ ਜਾਂ ਸਟਾਫ ਮੈਂਬਰ ਆਏ ਆ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਸਵੇਰ ਤੋਂ ਹੀ ਇੱਥੇ ਡੇਰੇ ਲਾਏ ਹੋਏ ਆ।
ਜੀ, ਬੜੀ ਮਿਹਰਬਾਨੀ।
ਸੋ thank you.
ਅ, ਜਸਦੇਵ ਸਿੰਘ ਜੀ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਰਾਜਕਰਨ ਸਿੰਘ ਜੀ, ਬਹੁਤ ਬਹੁਤ ਵਧਾਈਆਂ ਆਪ ਜੀ ਨੂੰ।
ਜੀ, ਆਪ ਸਭ ਨੂੰ
ਅੱਜ ਅੱਜ ਸੰਗਤਾਂ ਦਾ ਇਕੱਠ ਦੇਖ ਕੇ ਭੈਣ ਜੀ ਜਸਮੀਤ kaur ਬੈਂਸ ਉਹਨਾਂ ਨੇ ਜਿਹੜਾ ਬਿੱਲ ਪੇਸ਼ ਕੀਤਾ, ਮੈਨੂੰ ਲੱਗਦਾ ਇਹ ਲੌਂਗ ਡਿਊ ਸੀਗਾ। ਜਿਵੇਂ ਭਾਰਤ ਸਰਕਾਰ ਆਪਣੇ ਤੇ ਇੱਥੇ ਬਾਹਰ ਬੈਠਿਆਂ ਤੇ ਵੀ ਜ਼ੁਲਮ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਕਰ ਵੀ ਰਹੀ ਆ। ਭਾਈ ਹਰਦੀਪ ਸਿੰਘ ਨਿੱਝਰ ਤੇ ਹੋਰ ਜਿਹੜੇ ਆਪਣੇ ਪੰਥਕ ਆਗੂ ਅਮਰੀਕਾ 'ਚ ਰਹਿੰਦੇ ਆ, ਉਹਨਾਂ ਤੇ ਜੋ ਉਹਨੇ ਕਤਲਾਨਾ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਨੱਥ ਪਾਉਣ ਲਈ ਇਹ ਬਿੱਲ ਬਹੁਤ ਜ਼ਰੂਰੀ ਆ। ਸੋ ਆਪਣਾ ਪਹਿਲਾ ਸਟੈਪ ਆ, ਆਪਾਂ ਸਾਰੇ ਵਧਾਈ ਦੇ ਪਾਤਰ ਆ, ਇਕੱਠੇ ਹੋ ਕੇ ਇਸ ਕਮੇਟੀ ਤੋਂ ਪਾਸ ਕਰਾ ਲਿਆ। ਪਰ ਜੰਗ ਹਲੇ ਮੁੱਕੀ ਨਹੀਂ, ਅਗਲੀਆਂ ਕਮੇਟੀਆਂ 'ਚ ਵੀ ਆਪਾਂ ਜਾਣਾ, ਜਦੋਂ ਬਿੱਲ ਨਾਲ ਨਾਲ ਇੱਦਾਂ ਦੀ ਪੂਰੀ ਪੈਰਵਾਈ ਕਰਕੇ ਆਪਾਂ ਸਾਰਿਆਂ ਨੂੰ ਪਾਸ ਕਰਾਉਣਾ ਹੈ।
ਸ਼ੁਰੂਆਤ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ। ਜੀ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਜ਼ਰੂਰ,
ਇੱਕ ਗੱਲ ਭੁੱਲ ਗਏ ਅਸੀਂ ਕਿ ਜਿਹੜੀ lady senator, respected senator ਐਨਾ ਕੈਬੋਏਰੋ ਆ, ਉਹਦਾ ਨਾਮ ਲਏ ਬਿਨਾ ਇਹ ਜਿਹੜਾ thank you ਜਿਹੜਾ ਆ ਉਹ ਪੂਰਾ ਹੁੰਦਾ ਨਹੀਂਗਾ।
ਪੂਰਾ ਨਹੀਂ
ਉਸਨੇ ਬੜੀ ਜੁਰਤ ਦੇ ਨਾਲ, ਉਹ ਬੜੀ ਵੈਟਰਨ ਜਿਹੜੀ ਸੈਨੇਟਰ ਆ, ਤੇ ਆਪਣੇ ਭੈਣ ਜੀ ਜਸਮੀਤ kaur ਨੇ ਉਹਨਾਂ ਦੇ ਨਾਲ ਆਥਰ ਕੋ ਆਥਰ ਕੀਤਾ ਇਸ ਬਿੱਲ ਨੂੰ। ਜੈਕਾਰਾ, ਸੈਲਡੈਫ, ਸਿੱਖ ਕੋਲੀਸ਼ਨ, ਸਿੱਖ ਕਾਕਸ, ਏਜੀਪੀਸੀ ਤੇ ਸਾਰੇ ਗੁਰਦੁਆਰੇ, ਸਿੱਖਸ ਫॉर ਜਸਟਿਸ, ਜਿੰਨੀਆਂ ਵੀ ਸਿੱਖ ਆਰਗੇਨਾਈਜੇਸ਼ਨਾਂ, ਉਹਨਾਂ ਨੇ ਨਾਲ ਹੋ ਕੇ ਕੰਮ ਕੀਤਾ ਤੇ ਇਹ ਬਿੱਲ ਜਿਹੜਾ ਆ ਉਹਦਾ ਪਹਿਲਾ ਸਟੈਪ ਜਿਹੜਾ ਸਿਰੇ ਚੜ੍ਹਿਆ ਆ। ਸੋ ਅਸੀਂ ਉਸ ਸੈਨੇਟਰ ਐਨਾ ਕੈਵਲਰ ਦਾ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਜੁਰਤ ਕੀਤੀ ਆ ਕਿ ਇਹ ਬਿੱਲ ਇੱਥੇ ਲਿਆਂਦਾ ਜਾ ਕੇ ਤਾਂ ਕਿ ਬਾਹਰਲੀਆਂ ਸ਼ਕਤੀਆਂ ਇੱਥੇ ਆ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਨਾ ਕਰਨ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਕੀ ਨਾਮ ਹੈ ਜੀ?
ਅ, ਅਮਰਜੀਤ ਸਿੰਘ ਮੁਲਤਾਨੀ।
ਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਦਿਨ ਤੇ?
ਮੈਂ ਬਹੁਤ ਖੁਸ਼ ਹਾਂ ਜੀ, ਮੈਂ ਵੇਖ ਕੇ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਤ- ਖਾਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਪ੍ਰਚਾਰ ਕੀਤਾ, ਸਾਰਿਆਂ ਸਿੱਖਾਂ ਦੇ ਵਿੱਚ ਜਾਗਰਤੀ ਲਿਆਂਦੀ ਪ੍ਰਚਾਰ ਕਰਕੇ, ਔਰ ਸਾਰੇ ਅੱਜ ਇਕੱਠੇ ਹੋ ਕੇ ਤੇ ਇਹ ਹੰਭਲਾ ਮਾਰਿਆ ਤੇ ਇਹ ਬਿੱਲ ਪਾਸ ਹੋ ਸਕਿਆ।
ਜੀ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕਿਰਪਾ ਕਰੇ ਅਸੀਂ ਸਾਰੇ ਇਸੇ ਤਰ੍ਹਾਂ ਰਲ ਕੇ ਚੱਲੀਏ ਤੇ ਹਿੰਦੁਸਤਾਨ ਦੀ ਗੌਰਮੈਂਟ ਜੋ ਸਾਡੇ ਖਿਲਾਫ ਚੱਲ ਰਹੀ ਹੈ, ਉਸ ਦਾ ਅਸੀਂ ਡਟ ਕੇ ਮੁਕਾਬਲਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿ ਹਾਂਜੀ, ਸਤਨਾਮ ਸਿੰਘ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇਸ ਕਵਰੇਜ ਦੇ ਦੇ ਵਿੱਚ ਬੜੀ ਭੂਮਿਕਾ ਨਿਭਾ ਰਹੇ ਜੋ ਤੇ ਸਿੱਖ ਜਗਤ ਨੂੰ ਲੋੜ ਹੈਗੀ ਆ ਕਿ ਇਹ ਜੋ ਵੀ ਸਾਡੇ ਨਾਲ ਵਧੀਕੀਆਂ ਹੁੰਦੀਆਂ ਆ, ਉਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ ਆ। ਸੋ ਜਿਹੜੀ ਸੈਨੇਟਰ ਐਨਾ ਆਪਣੇ ਹੈਗੀ ਆ, ਉਹਨਾਂ ਨੇ ਜਦੋਂ ਇਹ ਬਿੱਲ ਪੇਸ਼ ਕੀਤਾ ਆ, ਸੋ ਇਹ ਸਾਡੇ ਵਾਸਤੇ ਇੱਕ ਮਾਣ ਵਾਲੀ ਗੱਲ ਵੀ ਹੈ ਤੇ ਬਹੁਤ ਜ਼ਿਆਦਾ ਇੱਕ ਚੈਲੰਜਿੰਗ ਪੁਆਇੰਟ ਵੀ ਹੈਗਾ ਆ, ਕਿਉਂਕਿ ਜੇ ਆਪਾਂ ਅੱਜ ਅਸੀਂ ਤੀਹ ਸਾਲ ਸ- ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਦੀ ਜਿਹੜੀ ਬਰਸੀ ਅਸੀਂ ਉਹ ਮਨਾਉਣ ਜਾ ਰਹੇ ਹਾਂ, ਉਹਦੇ ਨਾਲ ਨਾਲ ਸਾਨੂੰ ਇਹ ਧਿਆਨ 'ਚ ਵਿੱਚ ਰੱਖਣਾ ਚਾਹੀਦਾ ਕਿ ਉਹਨਾਂ ਦੀ ਜਿਹੜੀ ਅਨਐਕਸਪਲੇਨਡ ਡਿਸਅਪੀਅਰੈਂਸਸ ਹੈਗੀ ਸੀਗੀ ਹਨਾ, ਅੱਜ ਤੱਕ ਉਹਦਾ ਕੋਈ ਸਾਡੇ ਕੋਲ ਜਵਾਬ ਨਹੀਂ ਹੈਗਾ, ਸਾਡੇ ਵਾਸਤੇ ਕੋਈ ਨਿਆਂ ਨਹੀਂ ਹੈਗਾ। ਅੱਜ ਸਿੱਖਾਂ ਨੂੰ ਦੇਸ਼ ਵਿਦੇਸ਼ ਦੇ ਵਿੱਚ ਹਰ ਥਾਂ ਤੇ ਇਹੋ ਜਿਹੀ ਜਿਹੜੀਆਂ ਚੁਣੌਤੀਆਂ ਆ ਰਹੀਆਂ, ਉਹਦਾ ਸਾਹਮਣਾ ਕਰਨ ਵਾਸਤੇ ਸਾਨੂੰ ਇੱਕ ਬਹੁਤ ਵੱਡੀ ਜਿਹੜੀ ਮੁਹਿੰਮ ਜਿਹੜੀ ਚਲਾਉਣ ਦਾ ਸਾਨੂੰ ਇਹ ਹੁਣ ਸੁਭਾਗ ਮਿਲਿਆ। ਤਾਂ ਲੋੜ ਹੈਗੀ ਆ ਕਿ ਸਾਰੀਆਂ ਸੰਸਥਾਵਾਂ, ਗੁਰੂ ਘਰ ਜਿਹੜੇ ਚੱਲ ਰਹੇ ਨੇ ਇਸ ਮੁਹਿੰਮ ਦੇ ਵਿੱਚ, ਉਹ ਇਸੇ ਤਰ੍ਹਾਂ ਨਾਲ ਨਾਲ ਸਾਡਾ ਸਹਿਯੋਗ ਜਿਹੜਾ ਉਹ ਬਣਾਈ ਰੱਖਣ। ਸਭ ਤੋਂ ਵੱਡਾ ਸਹਿਯੋਗ ਜਿਹੜਾ ਸਿੱਖ ਸੰਗਤ ਦਾ ਹੈਗਾ ਆ।
ਬਿਲਕੁਲ।
ਅਸੀਂ ਵੀ ਸਟਾਕਟਨ ਗੁਰਦੁਆਰਾ ਸਾਹਿਬ ਵੱਲੋਂ ਜਿੰਨਾ ਵੀ ਬਣਦਾ ਯੋਗਦਾਨ ਉਹ ਪਾਉਂਦੇ ਰਵਾਂਗੇ। ਧੰਨਵਾਦ ਸਾਰਿਆਂ ਦਾ, ਇਸੇ ਤਰ੍ਹਾਂ ਹਮਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਹਾਂਜੀ ਹਾਂਜੀ ਅ, ਮੁੰਡਿਓ, ਤੁਸੀਂ ਵੀ ਪਹੁੰਚੇ ਆ ਇਸ ਬਿੱਲ ਦੇ ਸਪੋਰਟ ਦੇ ਵਿੱਚ। ਹਾਂਜੀ, ਕੀ ਨਾਮ ਹੈ ਤੁਹਾਡਾ?
ਜੀ, ਮੇਰਾ ਨਾਮ ਸੁਰਮਿੰਦਰਜੀਤ ਸਿੰਘ ਜੀ। ਜੀ ਅਸੀਂ ਗੁਰਦੁਆਰਾ ਸਾਹਿਬ ਫਰੀਮੌਂਟ 'ਤੇ ਰਹਿੰਦੇ ਹਾਂ ਜੀ। ਵੀ ਮਹਾਰਾਜ ਦੀ ਕਿਰਪਾ ਨਾਲ ਇੱਥੇ ਆ ਗਏ ਜੀ।
ਠੀਕ ਹੈ,
ਉੱਦਾਂ ਤਾਂ ਵੈਸੇ ਸਲਾਹ ਤਾਂ ਬਣੀ ਨਹੀਂ ਸੀ, ਰਾਤ ਨੂੰ ਪਤਾ ਚੱਲਿਆ ਵੀ ਆਪਾਂ ਮੁੰਡਿਆਂ ਨੂੰ, ਹਾਂਜੀ, ਮੁੰਡਿਆਂ ਨੂੰ ਕਿਹਾ ਵੀ ਮਹਾਰਾਜ ਦਾ ਨਾਂ ਲਈਏ ਅਤੇ ਆਏ ਪਹੁੰਚੀਏ ਇੱਥੇ ਜੀ।
ਫਿਰ ਆ ਗਏ ਤੁਸੀਂ। ਚਲੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਸਾਡੇ ਰਾਜਪਾਲ ਜੀ ਬੇਕਰਸਫੀਲਡ ਤੋਂ ਵਿਸ਼ੇਸ਼ ਤੌਰ ਤੇ ਆਏ ਆ। ਸਵੇਰੇ ਕਿੰਨੇ ਵਜੇ ਚੱਲੇ ਸੀਗੇ ਜੀ?
ਹਾਂਜੀ, ਤੜਕੇ ਸਵੇਰੇ ਅਸੀਂ ਉੱਥੋਂ ਆਪਣਾ ਚਾਰ ਵਜੇ ਚੱਲ ਪਏ ਸੀਗੇ ਜੀ।
ਠੀਕ ਹੈ,
ਹਾਂਜੀ, ਅਤੇ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਕਿਸਾਨ ਮੋਰਚੇ ਵੱਲੋਂ, ਜਿਹੜਾ ਤੁਸੀਂ ਯਾਨੀ ਕਿ ਹਰ ਵਕਤ ਯਾਨੀ ਕਿ ਜ਼ੋਰ ਲਾ ਕੇ ਹਰ ਇੱਕ ਚੀਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ, ਇਹ ਬਹੁਤ ਵੱਡੀ ਗੱਲ ਹੈ ਜੀ।
ਧੰਨਵਾਦ।
ਦੂਸਰੇ ਨੰਬਰ ਦੇ ਉੱਤੇ ਆਪਣੇ ਸੈਨੇਟਰ ਜਿਹੜੇ ਬਿੱਲ ਲੈ ਕੇ ਆਏ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਡਾਕਟਰ ਬੈਂਸ ਦਾ ਧੰਨਵਾਦ ਕਰਦੇ ਹਾਂ ਅਤੇ ਸਾਰੀ ਸਭ ਤੋਂ ਵੱ- ਵੱਡਾ ਸੰਗਤ ਦਾ ਧੰਨਵਾਦ ਹੈ ਜਿਹੜੀ ਸਾਰੀ ਸੰਗਤ ਇੱਥੇ ਪਹੁੰਚੀ ਹੈ। ਯਾਨੀ ਕਿ ਛੋਟੇ ਨਿੱਕਾ ਜਿਹਾ ਸੱਦਾ ਸੀਗਾ ਹਜੇ ਆਪਣਾ, ਅਤੇ ਲੋਕਾਂ ਨੂੰ ਪਤਾ ਲੱਗਿਆ, ਕਈਆਂ ਨੂੰ ਨਹੀਂ ਪਤਾ ਸੀਗਾ ਹਜੇ, ਕਈ ਸੋਚ ਵੀ ਰਹੇ, ਕਈ ਲੋਕ ਸਟੇਟ ਤੋਂ ਡਰ ਵੀ ਰਹੇ ਹੈ।
ਹੂੰ ਹੂੰ ਹੂੰ
ਅਸੀਂ ਬੜਿਆਂ ਨੂੰ ਕਿਹਾ, ਉਹ ਕਹਿੰਦੇ ਯਾਰ ਵੀ ਇਉਂ ਕਰਕੇ ਕਿਤੇ ਕੱਲ੍ਹ ਨੂੰ ਸਾਡਾ ਨਾਂ ਤਾਂ ਨਹੀਂ ਸਾਡਾ ਨਾਂ ਤਾਂ ਨਹੀਂ ਆਉਂਦਾ, ਸਾਡਾ ਐਂ ਤਾਂ ਨਹੀਂ ਹੁੰਦਾ।
ਹੂੰ ਹੂੰ ਵੀਜ਼ਾ ਨਾ ਰੁਕ ਜੇ।
ਇਹ ਵੀ ਗੱਲ, ਇਹ ਡਰਨ ਵਾਲੀ ਗੱਲ ਨਹੀਂ, ਕਿਉਂਕਿ ਜਦੋਂ ਤੁਸੀਂ ਜਿਹੜੀ ਕੰਟਰੀ 'ਚ ਬੈਠੇ ਆ, ਜਦੋਂ ਤੁਸੀਂ ਇੱਥੇ ਵੀ ਬੈਠੇ ਡਰ ਰਹੇ ਆ, ਅਤੇ ਫਿਰ ਯਾਨੀ ਕਿ ਹੁਣ ਤਾਂ ਅਗਲਾ ਰਸਤਾ ਕੋਈ ਮੈਨੂੰ ਲੱਗਦਾ ਨਹੀਂ ਇੱਥੇ ਹੈਗਾ ਆਪਣੇ ਕੋਲੇ। ਇਸ ਕਰਕੇ ਕੋਈ ਗੱਲ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ, ਜੇ ਆਪਣੇ ਸਿੱਖਾਂ ਦੇ ਤਾਂ ਭੀੜਾਂ ਪਈ ਜਾਂਦੀਆਂ, ਕੋਈ ਬੜੀ ਵੱਡੀ ਗੱਲ ਨਹੀਂ। ਇਸ ਕਰਕੇ ਤਕੜੇ ਰਹੋ ਅਤੇ ਆਪਾਂ ਚਾਹੁੰਦੇ ਹਾਂ ਵੀ ਹੁਣ ਇਹ ਜਿਹੜਾ ਬਿੱਲ ਆ ਸਾਰਾ ਅਗਾਂਹ ਤੱਕ ਪਾਸ ਹੋਵੇ ਅਤੇ ਤੁਹਾਡਾ ਸਾਰਿਆਂ ਫਿਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕੀ ਕਹਿਣਾ ਚਾਹੁੰਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੱਖਣ ਸਿੰਘ ਬੇਣਗ, ਮੈਂ ਸਿੱਖ ਫॉर ਜਸਟਿਸ ਵੱਲੋਂ ਸਾਰੀ ਕੌਮ ਦਾ ਧੰਨਵਾਦ ਵੀ ਕਰਦਾ ਔਰ ਸਪੋਰਟ ਵੀ ਕਰਦਾ। ਇਹੋ ਜਿਹੇ ਬਿੱਲ ਆਉਂਦੇ ਰਹਿਣੇ ਚਾਹੀਦੇ ਆ ਕੌਮ ਦੇ ਚੜ੍ਹਦੀ ਕਲਾ ਵਾਸਤੇ। ਸਾਨੂੰ ਹਿੰਦੁਸਤਾਨ ਤੋਂ ਲੁਕਣ ਦੀ, ਡਰਨ ਦੀ ਲੋੜ ਕੋਈ ਨਹੀਂ। ਅਸੀਂ ਸਿੱਖਾਂ ਦੇ ਘਰ ਜੰਮੇ ਆ, ਜਦੋਂ ਸਿੱਖਾਂ ਦੇ ਘਰ ਜੰਮੇ ਹੀ ਪਏ ਤੇ ਸਿੱਖ ਨੂੰ ਸਦਾ ਮੁਹਿੰਮਤ ਆ। ਇਸ ਕਰਕੇ ਚੜ੍ਹਦੀ ਕਲਾ ਚ ਰਹੋ, ਜਿਹੜੇ ਵੀ ਬਿੱਲ ਆਉਂਦੇ ਆ ਵੱਧ ਚੜ੍ਹ ਕੇ ਸਾਰੇ ਇਕੱਠੇ ਹੋ ਕੇ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਸਾਡੇ ਤੋਂ ਕਰਮਨ ਤੋਂ ਸਰਬਜੀਤ ਸਿੰਘ ਜੀ ਉਹ ਵੀ ਆਏ ਆ, ਸੁਰਜਨ ਸਿੰਘ ਜੀ ਉਹ ਵੀ ਆਏ ਆ, ਇਹ ਨਾਲ ਹੀ ਆਏ ਨੇ ਮੇਰੇ। ਸੋ ਸਰਬਜੀਤ ਸਿੰਘ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ Punjabi Radio U S A ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਕੱਲ੍ਹ ਸਾਰਾ ਦਿਨ ਇਸ ਪ੍ਰੋਗਰਾਮ ਬਾਰੇ ਗੱਲਬਾਤ ਚੱਲਦੀ ਰਹੀ ਤੇ ਉਹ ਤੋਂ ਬਾਅਦ ਸਿੱਖ ਸੰਗਤਾਂ ਦਾ ਦੇਖ ਕੇ ਮਨ ਇੰਨਾ ਖੁਸ਼ ਹੋਇਆ ਵੀ ਠਾਠਾਂ ਮਾਰਦਾ ਇਕੱਠ ਇੱਥੇ ਪਹੁੰਚਿਆ। ਇਹ ਬਿੱਲ ਜਿਹੜਾ ਪਿਛਲੇ ਸਾਲ ਜਦੋਂ ਅ, ਮਾਰਚ ਨਿਕਲਿਆ ਸੀ ਜੈਕਾਰਾ ਮੂਵਮੈਂਟ ਤੇ ਸਿੱਖ ਜਥੇਬੰਦੀਆਂ ਵੱਲੋਂ, ਉਹਦੇ ਵਿੱਚ ਵੀ ਪੂਰਾ ਪ੍ਰਚਾਰਿਆ ਗਿਆ ਸੀ ਵੀ ਆਪਾਂ ਨੂੰ ਇਹੋ ਜ਼ਰੂਰ ਚਾਹੀਦਾ ਆ, ਤੇ ਉਹਦੇ ਤੇ ਅੱਜ ਬੂਰ ਪਿਆ ਪਹਿਲੇ ਨੰਬਰ ਤੇ।
ਚਾਹੀਦਾ ਆ।
ਤੇ ਅਸੀਂ ਸਾਰੀ ਸੰਗਤ ਦਾ ਤੇ ਜਿਹੜੇ ਸੈਨੇਟਰ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਤੇ ਹੁਣ ਆਉਣ ਵਾਲੇ ਪ੍ਰੋਗਰਾਮ ਜਿਹੜੇ ਆ ਜਿੱਦਾਂ ਜਿੱਦਾਂ ਦੇਣਗੇ ਉੱਦਾਂ ਉੱਦਾਂ ਸਾਰਿਆਂ ਦਾ ਸਾਡਾ ਫਰਜ਼ ਬਣਦਾ ਵੀ ਵੱਧ ਤੋਂ ਵੱਧ ਅਸੀਂ ਸਾਥ ਦਈਏ, ਵੱਧ ਤੋਂ ਵੱਧ ਵਹੀਰਾਂ ਕੱਤ ਕੇ ਇਹੋ ਜਿਹੇ ਪ੍ਰੋਗਰਾਮਾਂ ਤੇ ਪਹੁੰਚੀਏ ਕਰੀਏ ਜੀ। ਸਾਰਿਆਂ ਦਾ ਇੱਕ ਵਾਰੀ ਫੇਰ ਵਾਹਿਗੁਰੂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਵਰੇਜ ਜੀ ਗਰੇਵਾਲ ਜੀ ਇਹ ਆਪਣੇ ਨਾਲ, ਹਾਂਜੀ ਕੱਲ੍ਹ ਹੀ ਅਜੇ ਇਹਨਾਂ ਨੂੰ ਆਪਾਂ ਨਗਰ ਕੀਰਤਨ ਤੇ ਮਿਲੇ ਸੀ ਤੇ ਅੱਜ ਆਪਾਂ ਇੱਥੇ ਨਾਲ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸੋ ਬਹੁਤ ਸ਼ੁਕਰੀਆ ਇੱਥੇ ਪਹੁੰਚਣ ਦੇ ਲਈ।
ਹਾਂਜੀ, thank you ਤੁਹਾਡਾ ਵੀ। ਅ, ਮੈਂ Punjabi Radio U S A ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਅ, ਲੋਕ ਇਕੱਠੇ ਹੋਏ ਨੇ ਇਸ ਬਿੱਲ ਨੂੰ ਪਾਸ ਕਰਾਉਣ ਲਈ, ਤੇ ਸਾਰੇ ਲੋਕਾਂ ਦਾ ਵੀ ਧੰਨਵਾਦ ਆ ਅ, ਜਿਹੜੇ ਇਕੱਠੇ ਹੋ ਕੇ ਇੰਨਾ ਜੋਸ਼ ਦਿਖਾਇਆ ਤੇ ਇੰਨੀ ਯੂਨਿਟੀ ਦਿਖਾਈ ਜਿਨ੍ਹਾਂ ਨੇ।
ਹੂੰ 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 ਜੀ।
ਤੇ ਜੇ ਇਸੇ ਤਰ੍ਹਾਂ ਹੀ ਲੋਕਾਂ ਦੀ ਯੂਨਿਟੀ ਰਹੀ ਤਾਂ ਇੱਕ ਬਿੱਲ ਤਾਂ ਕੀ, ਪਤਾ ਨਹੀਂ ਹੋਰ ਵੀ ਬਹੁਤ ਮੰਜ਼ਲਾਂ ਅਸੀਂ ਪਾਰ ਕਰ ਸਕਦੇ ਹਾਂ।
ਬਿਲਕੁਲ ਜੀ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
thank you.
ਸੋ ਜੇ ਕਿਸੇ ਹੋਰ ਨੇ ਕੁਝ ਵਿਚਾਰ ਜੇ ਕੁਝ ਕਹਿਣੇ ਆ ਤਾਂ ਜੀ ਜੀ। ਸੋ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬੜੀ ਮਿਹਰਬਾਨੀ। ਸੋ ਇੱਥੇ ਗੱਲਬਾਤ ਨੂੰ ਹੁਣ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।